ਭਾਈ ਮੇਰਾ ਨਾਮ ਹਰਚਨ ਸਿੰਘ ਰੂੜੇ ਕਲਾ ਮੇਰਾ ਪਿੰਡ ਹੈ ਜੀ ਤੇ ਮੇਰਾ ਚਾਚੇ ਦਾ ਲੜਕਾ ਸੀਗਾ ਉਹਦਾ ਨਾਮ ਹੈਗਾ ਹਰਜਿੰਦਰ ਸਿੰਘ ਇਹਨਾਂ ਦਾ ਇਹ ਸਾਬਦੇ ਸੌਰੇ ਸੀਗੇ ਪਪਾਲਾਂ ਜੀ ਜ਼ਿਲ੍ਹਾ ਮਾਨਸਾ ਚ ਇਹ ਪਹਿਲਾਂ ਕੁਝ ਟਾਈਮ ਪਹਿਲਾਂ ਰੁਸਕੇ ਬੈਠੀ ਰਹੀ ਆ ਵੀ ਜ਼ਮੀਨ ਦੀਆਂ ਸਾਲ ਲਾਲਚ ਨਾਲੇ ਕਤਲ ਹੋਇਆ ਜੀ ਪਹਿਲਾਂ ਜਦੋਂ ਇਹਨਾਂ ਦਾ ਮਾੜਾ ਮੋੜਾ ਰੋਲਾ ਸੀ ਮੇਰੇ ਚਾਚਾ ਜੀ ਜਿਉਂਦੇ ਸੀਗੇ ਉਦੋਂ ਉਹਨੂੰ ਕਹਿੰਦੇ ਵੀ ਮੇਰੇ ਮੁੰਡੇ ਨੂੰ ਜ਼ਮੀਨ ਕਰਾ ਦੋ ਢਾਈ ਕਿੱਲੇ ਸਾਢੇ ਪੰਜ ਕਿੱਲੇ ਨਾਲ ਕੋੜੇ ਪੈੜੀ ਆ ਵੀ ਮੈਂ ਫੇਰ ਆਉਂਗੀ ਚਲ ਚਾਚਾ ਜੀ ਨੇ ਮੇਰੇ ਨੇ ਸੋਚਿਆ ਵੀ ਚਲ ਯਾਰ ਜਵਾਕ ਹੈਗਾ ਇਕੱਲਾ ਇਕੱਲਾ ਪੋਤਾ ਹੈਗਾ ਮੇਰੇ ਵੀ ਮੈਂ ਨਵਾ ਦਿਆਂ ਤਾਂ ਮੇਰਾ ਘਰ ਬਸ ਜਾਊਗਾ ਉਹਨੇ ਜੀ ਢਾਈ ਕਿੱਲੇ ਪੈੜੀ ਇਹਦੇ ਨੂੰ ਕਰਾਤੀ ਉਹਦਾ ਫਿਰ ਇਹ ਕ੍ਰੇਸ ਕਰਕੇ ਠੇਕਾ ਵੀ ਲੈ ਜਾਂਦੀ ਰਹੀ ਐ ਸਾਰਾ ਕੁਝ ਕਰਦੀ ਰਹੀ ਐ ਉਸ ਤੋਂ ਬਾਅਦ ਜਦੋਂ ਮੇਰੇ ਚਾਚੇ ਦੀ ਡੈਥ ਹੋ ਗਈ ਉਹਦੀ ਜ਼ਮੀਨ ਚੜਨੀ ਸੀ ਆਟੋਮੈਟਿਕ ਕੁੜੀਆਂ ਨੂੰ ਤੇ ਮੇਰੀ ਮਾਸੀ ਨੂੰ ਉਹਨਾਂ ਦੀ ਜ਼ਮੀਨ ਐ ਚਾਰੇ ਥਾਈਂ ਚੜ ਗਈ ਜੀ ਜਿਹੜੀ ਢਾਈ ਕਿੱਲੇ ਸੀ ਉਹ ਤਾਂ ਇਕੱਲੀ ਲੈ ਗਈ ਜਿਹੜੇ 3 ਕਿੱਲੇ ਬਾਕੀ ਸੀ ਉਹਦੇ ਵਿੱਚ ਵੀ ਚਾਰ ਥਾਈਂ ਹੋ ਗਈ ਜੀ ਮੇਰੇ ਉਹ 6 ਕਨਾਲਾਂ 6.5 ਕਨਾਲਾਂ ਇਹਨਾਂ ਨੂੰ ਵੰਡਿਆ ਗਿਆ। ਫਿਰ ਇਹਨੇ ਬਾਈ ਕਲੇਸ ਪਾਉਣਾ ਸ਼ੁਰੂ ਕਰਤਾ ਵੀ ਮੈਂ ਤਾਂ ਆਉਂਗੀ ਕੁੜੀਆਂ ਤੋਂ ਜ਼ਮੀਨ ਕਰਾ ਆਵਦੇ ਨਾ। ਚਲ ਭੈਣਾਂ ਨੇ ਸੋਚਿਆ ਵੀ ਜਲ ਸਾਡੇ ਭਰਾ ਦਾ ਘਰ ਵੱਸਦਾਗਾ। ਉਹਨਾਂ ਦੋਨਾਂ ਭੈਣਾਂ ਨੇ ਢਾਇੇ ਪਈਆਂ ਵੇ ਇਹਦੀਆਂ ਦੋਨੇ ਭੈਣਾਂ। ਉਹਨਾਂ ਨੇ ਆ ਕੇ ਮਤਲ ਜ਼ਮੀਨ ਕਰਾ ਕੇ ਤੇ ਕਰਾਤੀ ਫਿਰ ਆ ਗਈ। ਥੋੜਾ ਚਿਰ ਫੇਰ ਰਹੀ। ਇਹ ਤੇਜ਼ ਬਹੁਤ ਹੈ ਕੁਝ ਟਾਈਮ ਲਾ ਲੈਂਦੀ ਸੀ ਉਸ ਤੋਂ ਬਾਅਦ ਇਹਨੂੰ ਪਤਾ ਲੱਗਦਾ ਸੀ ਵੀ ਹੁਣ ਮੇਰੇ ਕੰਮ ਲੋਟ ਆਉਣ ਵਾਲਾ ਹੈ ਫਿਰ ਇਹ ਏਕੜੇ ਸ਼ੁਰੂ ਕਰ ਦਿੰਦੀ ਸੀ ਕਤਲ ਦਾ ਕੀ ਕਾਰਨ ਹੈ ਹਮੇਂ ਕਤਲ ਦਾ ਕਾਰਨ ਜ਼ਮੀਨ ਦਾ ਲਾਲਚ ਵੀ ਸਾਰਾ ਕੁਝ ਮੈਂ ਹੜੱਪ ਲਾਂ ਇਹਨਾਂ ਨੂੰ ਰੋਟੀ ਨਹੀਂ ਦਿੰਦੀ ਸੀ ਇਹਨਾਂ ਨੂੰ ਰਾਤ ਨੂੰ ਘਰੋਂ ਕੱਢ ਦਿੰਦੀ ਸੀ ਇਹ ਤੇ ਇਲਜ਼ਾਮ ਇਹ ਲਾਉਂਦੀ ਸੀ ਵੀ ਇਹ ਸ਼ਰਾਬਾਂ ਪੀਂਦਾ ਹੈ ਇਹ ਕਿਸੇ ਨੂੰ ਦੇ ਨਾ ਦੇਵੇ ਇਹ ਗਵਾਹ ਨਾ ਦੇਵੇ ਸਾਰਾ ਇਹ ਰੜੀ ਜਿਹੜਾ ਕਤਲ ਹੋਇਆ ਸਾਰਾ ਰੜੀ ਭੁਗਤੀ ਨਾਲ ਹੋਇਆ ਕਿੰਨੇ ਜਾਣੇ ਕਤਲ ਕੀਤਾ ਕਿੰਨੇ ਰੈਸਟ ਹੋਗੇ ਏ ਜੀ ਜਿਹੜੇ ਮੌਕੇ ਤੇ ਬੰਦੇ ਦੇਖੇ ਗਏ ਨੇ ਉਹ ਤਾਂ ਚਾਰ ਬੰਦੇ ਸੀਗੇ ਬਾਕੀ ਅਣਪਛਾਤੇ ਬੰਦੇ ਇਹਨਾਂ ਦੇ ਨਾਲ ਸੀਗੇ ਜਿਹੜੇ ਇਹਨਾਂ ਨੇ ਕਤਲ ਕਰਨ ਤੋਂ ਪਹਿਲਾਂ ਹੀ ਮਤਲਬ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਇਧਰ ਉਧਰ ਕਰਤੇ ਜਦੋਂ ਪਤਾ ਲੱਗਿਆ ਵੀ ਇਹ ਜਿਹੜੇ ਮੌਕੇ ਤੇ ਦੇਖੇ ਗਏ ਚਾਰ ਸੀਗੇ ਚਾਰਾਂ 'ਚੋਂ ਤਿੰਨ ਉਹ ਮਤਲਬ ਅਰੈਸਟ ਕਰ ਲਏ ਮੁੰਡਾ ਭੱਜਿਆ ਹੋਇਆਗਾ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਵੀ ਨਾਲੇ ਤਾਂ ਮੁੰਡੇ ਨੂੰ ਗ੍ਰਿਫਤਾਰ ਕੀਤਾ ਜਾਵੇ ਨਾਲੇ ਜਿਹੜੇ ਮੁੰਡੇ ਦੇ ਨਾਲ ਇੱਕ ਦੋ ਬੰਦੇ ਹੋਰ ਸੀ ਮੋਟਰਸਾਈਕਲ ਤੇ ਦੇਖੇ ਗਏ ਨੇ ਉਹ ਪੁੱਛਿਆ ਜਾਵੇ ਵੀ ਇਹ ਕੌਣ ਨੇ ਬੰਦੇ ਪਸ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਜੇ ਸਾਨੂੰ ਹਨਸਾਬ ਨਾ ਮਿਲਿਆ ਤਾਂ ਅਸੀਂ ਕੋਈ ਆਪ ਦਾ ਰੂਪਰੇਖਾ ਕੋਈ ਹੋਰ ਬਣਾ ਸਕਦੇ ਆਂ ਤੇ ਅਸੀਂ ਵੇਟ ਕਰ ਰਹੇ ਆਂ ਪ੍ਰਸ਼ਾਸਨ ਦੀ ਐਸਚਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਮੈਂ ਆ ਕੇ ਤੁਹਾਡੀ ਗੱਲ ਸੁਣਦਾਗਾ ਮੁੰਡਾ ਅਸੀਂ ਫ੍ਰੀਜਰ ਚ ਰੱਖਿਆ ਹੋਇਆ ਪੋਸਟ ਮਾਰਟ ਸਮਝੇ ਹੋਣਾਗਾ ਮੇਰਾ ਨਾਮ ਮਨਪ੍ਰੀਤ ਸਿੰਘ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹਾਂ ਦਾ ਬਲਾਕ ਦਾ ਆਗੂ ਆ ਮੈਂ ਸਾਡੇ ਨਾਲ ਪਿੰਡ ਹਰਜਿੰਦਰ ਸਿੰਘ ਮੁੰਡਾ ਜਿੰਦੀ ਸੀ ਜੋ ਜ਼ਮੀਨ ਨੂੰ ਲੈ ਕੇ ਉਹਦੇ ਘਰ ਵਾਲੀ ਵੱਲੋਂ ਰੋਜ਼ਾਨਾ ਕਲੇਸ਼ ਕੀਤਾ ਜਾਂਦਾ ਸੀ ਬੰਦੇ ਨੇ ਹਾਲਾਂਕਿ 3.5 ਕਿੱਲੇ ਜ਼ਮੀਨ ਦੇ ਦੇ ਵੀ ਦਿੱਤੇ ਸੀ ਉਹਨੂੰ ਪਰ ਉਹ ਕਹਿੰਦੀ ਸੀ ਵੀ ਜਿਹੜੇ 2 ਕਿੱਲੇ ਉਹਨਾਂ ਦੇ ਮਾਂ ਪੁੱਤਾਂ ਦੇ ਕੋਲੇ ਬਚਦੇ ਉਹ ਵੀ ਹੜਪਣਾ ਚਾਹੁੰਦੀ ਸੀ ਇਹ ਬਾਰਦਾਤ ਜ਼ਮੀਨ ਨੂੰ ਲੈ ਕੇ ਵੀ ਜ਼ਮੀਨ ਸਾਡੇ ਨਾਂ ਨਹੀਂ ਕਰਾਉਂਦਾ ਉਹਨੂੰ ਲੈ ਕੇ ਆਪਦੇ ਪਿੰਡੋਂ ਉਹ ਪਤਾ ਨਹੀਂ ਕਿੰਨੇ ਕੁ ਬੰਦੇ ਲੈ ਕੇ ਆਈਆ ਹੋ ਸਕਦਾ ਕਿਰਾਂ ਤਿੰਨ ਕੁ ਪੇਸ ਹੋਏ ਨੇ ਤੇ ਉਹ ਪੁਲਿਸ ਪੜਤਾਲ ਕਰ ਰਹੀ ਹੈ ਉਹਦੇ ਲੈ ਕੇ ਰਾਤ ਨੂੰ दारू ਪਿਆ ਕੇ ਉਹਨੂੰ दारू ਪਿਆ ਕੇ ਬੜਿਆ ਆ ਕੇ ਘਰ ਦੇ ਵਿੱਚ ਰਾਤ ਨੂੰ ਉਹਦਾ ਕਤਲ ਕੀਤਾ ਗਿਆ ਕਤਲ ਕਰਨ ਤੋਂ ਬਾਅਦ ਹਾਲਾਂਕਿ ਕਿਸੇ ਨੂੰ ਪਤਾ ਨਹੀਂ ਲੱਗਿਆ ਅਸਗਵਾਂਡੇ ਦੇ ਵਿੱਚ ਕੋਈ ਚੀਜ਼ ਚ ਘਾੜਾ ਨਹੀਂ ਪੈੜਨ ਦਿੱਤਾ ਪਤਾ ਨਹੀਂ ਕਿਵੇਂ ਕੀਤਾ ਕਿਵੇਂ ਨਾ ਕੀਤਾ ਹਨਾ ਜਿਆਦੇ ਬੰਦੇ ਸਾਨੂੰ ਇਹ ਡਾਊਟ ਆ ਯਾਰ ਵੀ ਜਿਆਦੇ ਬੰਦੇ ਬਾਹਰੋਂ ਵੀ ਆਏ ਹੋਏ ਸੀ ਉਹਦੇ ਨਾਲ ਵੀ ਚਲੋ ਅਗਲੀ ਜਾਣ ਪੜਤਾਲ ਚ ਪਤਾ ਲੱਗ ਜੂਗਾ ਪਰ ਉਹ ਜਿਹੜੀ ਔਰਤ ਆ ਉਹ ਇਸ ਟਾਈਮ ਤਿੰਨੇ ਸਾਬ ਦਾ ਪਿਓ ਦੀ ਮਾਂ ਤੇ ਆਪ ਉਹ ਐ ਪੇਸ਼ ਹੋ ਗਏ ਸੀ ਥਾਣੇ ਦੇ ਵਿੱਚ ਆ ਕੇ ਦੱਸਿਆ ਉਹਨਾਂ ਨੇ ਦੇਖੋ ਤੁਸੀਂ ਹੰਕਾਰ ਦੇਖੋ ਕਿੰਨਾ ਸੀ ਵੀ ਅਸੀਂ ਕਤਲ ਕਰਕੇ ਆਏ ਆ ਸਾਨੂੰ ਫੜੋ ਤੁਸੀਂ ਮੈਂ ਇੰਸਪੈਕਟਰ ਜਗਜੀਤ ਸਿੰਘ ਐਸਐਚਓ ਰੂੜੇਕੇ ਤੇ ਮਰਡਰ ਹੋਇਆ ਸਾਡੇ ਇੱਥੇ ਰੂੜਕੇ ਕਲਾਂ ਹਰਜਿੰਦਰ ਸਿੰਘ ਦਾ ਤੇ ਉਸ ਦੀ ਮਾਤਾ ਦਾ ਗੁਣਵੀਤ कौर ਦਾ ਬਿਆਨ ਲਿਖ ਕੇ ਅਸੀਂ ਚਾਰ ਬੰਦਿਆਂ ਦੇ ਖਿਲਾਫ ਮਕਦਮਾ ਨੰਬਰ 93 ਮਿਤੀ 24 11 24 ਅੰਡਰ ਸੈਕਸ਼ਨ 103 ਤੇ 3 ਦੀ 5 ਦੇ ਤਹਿਤ ਅਸੀਂ ਮੁਕੱਦਮਾ ਦਰਜ ਕਰ ਲਿਆ ਇਹ ਤੇ ਜਿਹੜਾ ਹਰਜਿੰਦਰ ਸਿੰਘ ਸੀਗਾ ਇਹਨਾਂ ਨੇ ਉਹਦੀ ਘਰ ਵਾਲੀ ਨੇ ਉਹਦੇ ਸਹੁਰੇ ਨੇ ਉਹਦੀ ਸੱਸ ਨੇ ਸੱਟਾ ਮਾਰ ਕੇ ਗਲ ਘੋਟ ਕੇ ਨੂੰ ਮਾਰਤਾ ਸੀਗਾ ਅਸੀਂ ਹੁਣ ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰਨ ਲੱਗੇ। ਸਰ ਕਿੰਨੇ ਬੰਦੇ ਅਰੈਸਟ ਕੀਤੇ ਤੇ ਕੀ ਰਿਮਾਂਡ ਵਾਇਰਾ ਮਿਲੇ ਜੀ? ਹਾਂ ਜੀ 3 ਬੰਦੇ ਚ ਅਸੀਂ ਅਰੈਸਟ ਕਰ ਲਿਆ। ਅੱਜ ਅਸੀਂ ਹੁਣ ਪੇਸ਼ ਕਰਦੇ ਹਾਂ ਕੋਰਟ ਚ ਮਾਨ ਜੋ ਕੋਰਟ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਊਗਾ। ਤੇ ਕਿੰਨੇ ਬੰਦੇ ਬਾਕੀ ਨੇ ਫੜਨ ਵਾਲੇ? ਇੱਕ ਮੁੰਡਾ ਬਾਕੀ ਹੈਗਾ ਉਹਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।